ਸੋ ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਨਾ, 2 ਮਿੰਟ ਟਾਈਮ ਕੱਢ ਕੇ ਦੇਖਿਓ, ਮੁਰ੍ਹਾ ਦੇ ਸ਼ੌਕੀਨ ਵੀਰਾਂ ਵਾਸਤੇ ਬਹੁਤ ਖਾਸ ਰਹਿਣ ਵਾਲੀ ਹੈ ਇਹ। ਸੋ ਜਿਹੜੀ ਅੱਜ ਆਪਾਂ ਕੱਟੇ ਦੀ ਵੀਡੀਓ ਬਣਾ ਰਹੇ ਹਾਂ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਵੀਰ ਲੈਂਬਰ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਹੈਗਾ। ਸੋ ਜਿਹੜਾ ਤੁਹਾਨੂੰ ਸਕਰੀਨ 'ਤੇ ਕੱਟਾ ਦਿਖਾ ਰਿਹਾ, ਵੀਰ ਨੇ ਵਿਕਾਊ ਕਰਿਆ। ਸੋ ਕੱਟੇ ਦੀ ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਦਿੰਦੇ ਹਾਂ ਜਾਣਕਾਰੀ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਸੋ ਕੱਟੇ ਦੀ ਪਿੱਠ ਪੁੜੇ ਦੀ ਬਣਤਰ ਦੇਖਿਓ ਜੇ, ਬਹੁਤ ਚੰਗੀ ਹੈਗੀ। ਟੈਸਟੀਕਲਾਂ ਦਾ ਸਾਈਜ਼ ਇੱਥੋਂ ਦੇਖੋ ਜੀ, ਸਾਫ ਸੁਥਰੇ ਟੈਸਟੀਕਲਾਂ ਦਾ। ਸੋ ਕੱਟੇ ਦੀ ਸਟੇਟਨੈਸ ਢੂਹੀ ਦੀ, ਪਿੱਠ ਪੁੜੇ ਦੀ ਬਣਤਰ, ਲੰਬੀ ਗਰਦਨ ਹੈਗੀ, ਕੰਨੀ ਵਾਲਾ ਬਿਲਕੁਲ ਰਿੰਗ ਸਿੰਗ ਲੱਗਿਆ ਗਿਆ, ਫੇਸ ਬਿਊਟੀ ਬਹੁਤ ਪਿਆਰੀ ਹੈਗੀ। ਸੋ ਕਰਾਵਾਂਗੇ ਵੀਰ ਨਾਲ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸੋ ਕਰਾਈਏ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਵੀਰੇ ਮੇਰਾ ਲੈਂਬਰ ਹੈ, ਪਿੰਡ ਡਿੱਖ ਹੈ, ਤਹਿਸੀਲ ਮੌੜ ਹੈ, ਜ਼ਿਲ੍ਹਾ ਬਠਿੰਡਾ ਹੈ, ਦਾਣਾ ਮੰਡੀ ਦੇ ਕੋਲੇ ਘਰ ਹੈ।
ਜ਼ਿਲ੍ਹਾ ਬਠਿੰਡਾ, ਦਾਣਾ ਮੰਡੀ ਕੋਲ ਘਰ ਆ ਜੀ। ਤੇ ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
79732 87038।
797 79732 87038।
ਹਾਂਜੀ।
ਜਿਹੜਾ ਆਪਾਂ ਕੱਟੇ ਦੀ ਗੱਲ ਕਰਦੇ ਹਾਂ, ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹ ਵੀਰੇ ਲਗਭਗ 2.25 ਸਾਲ ਦੇ ਨੇੜੇ ਹੋ ਗਿਆ।
2.25 ਸਾਲ ਦੇ ਨੇੜੇ ਹੈ। ਕਰੋਸਿੰਗ ਲਈ ਚਾਲੂ ਤਾਂ ਨਹੀਂ ਕਰਿਆ ਜੀ?
ਨਹੀਂ ਵੀਰੇ, ਨਹੀਂ।
ਨਹੀਂ ਛੱਡਿਆ ਨਹੀਂ। ਇਹਦੀ ਮਾਂ ਦੀ ਗੱਲ ਕਰੀਏ, ਕਿੰਨੇ ਦੁੱਧ ਰਿਹਾ ਇਹਦੀ ਮਾਂ ਦਾ ਜੀ?
ਇਹਦਾ ਮਾਂ ਦਾ ਵੀਰੇ ਆਪਣੇ ਘਰ ਕੋਲੇ ਘਰੇ ਆਮ ਸੇਵਾ ਤੇ 18 ਕਿਲੋ ਦੁੱਧ ਚਵਾਇਆ ਉਹਨੇ।
18 ਕਿਲੋ ਦੁੱਧ ਚਵਾਇਆ ਇਹਦੀ ਮਾਂ ਨੇ ਆਮ ਸੇਵਾ ਤੇ। ਇਸ ਟਾਈਮ ਕਿੱਥੇ ਮੌਜੂਦ ਹੈ ਜੀ ਉਹ?
ਇਸ ਟਾਈਮ ਵੀਰੇ ਖੋਖਰ ਵਾਲੇ ਸੀਰੇ ਸਰਪੰਚ ਕੋਲੇ ਖੜੀ ਹੈ।
ਇਸ ਟਾਈਮ ਖੋਖਰ ਪਿੰਡ ਜਿਹੜਾ ਸੀਰਾ ਸਰਪੰਚ ਬਾਈ ਆ, ਉਹਦੇ ਕੋਲੇ ਮੌਜੂਦ ਆ। ਜੇ ਕੋਈ ਵੀਰ ਭਰਾ ਤਸੱਲੀ ਕਰਨਾ ਚਾਹੁੰਦਾ, ਉਹ ਕਰ ਸਕਦਾ ਜੀ।
ਹਾਂਜੀ।
ਤੇ ਜੇ ਇਹਦੇ ਫਾਦਰ ਦੀ ਗੱਲ ਕਰੀਏ ਜੀ, ਉਹ ਕਿਹੜਾ ਜੀ?
ਇਹ ਵੀਰੇ ਇਹਦਾ ਫਾਦਰ 7787 ਸੁਲਤਾਨ ਹੈ।
ਹਿਸਾਰ ਬੋਇਆਂ ਦਾ ਜਿਹੜਾ 7787 ਨੰਬਰ ਬੁੱਲ ਆ ਸੁਲਤਾਨ, ਉਹਦਾ ਇਹ ਬੱਚਾ ਜੀ। ਮਾਂ ਦਾ ਦੁੱਧ 18 ਕਿਲੋ, ਮਾਂ ਵੀ ਜ਼ਬਰਦਸਤ ਦੁੱਧ ਵਾਲੀ ਹੈਗੀ, ਪੂਰੀ ਵਧੀਆ ਲੈ ਮਿਲਕ ਲੈਣ ਦੀ। ਪਿਓ ਦਾ ਤਾਂ 7787 ਸੁਲਤਾਨ, ਉਹਦਾ ਵੀ ਬਹੁਤ ਚੰਗਾ ਰਿਕਾਰਡ ਆ, ਉਹ ਵੀ ਬਹੁਤ ਚੰਗੇ ਰਿਕਾਰਡ ਦਾ ਬੁੱਲ ਆ। ਉਹਦਾ ਗਾਹਾਂ ਇਹਦਾ ਅੱਗੇ ਬੱਚਾ ਗਾ। ਸੋ ਜੇ ਕਿਸੇ ਮੇਰੇ ਵੀਰ ਭਰਾ ਨੂੰ ਬਰੀਡਿੰਗ ਵਾਸਤੇ ਲੋੜ ਹੈ ਜਾਂ ਸੀਮਨ ਵਾਸਤੇ ਲੋੜ ਹੈ, ਤਾਂ ਸੋ ਤੁਹਾਨੂੰ ਬਾਈ ਦਾ ਨੰਬਰ ਲੈ ਕੇ ਦਿੱਤਾ, 79732 87038। ਵੀਰ ਦਾ ਨਾਂ ਲੈਂਬਰ ਸਿੰਘ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਜੇ ਵੀਰੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਕਰਾਂਗੇ ਇਹਦਾ ਆਪਾਂ?
ਰੇਟ ਵੀਰੇ ਫੋਨ ਤੇ ਕਰ ਲਓ।
ਰੇਟ ਵੀਰ ਕਹਿੰਦਾ ਇਹਦਾ ਫੋਨ 'ਤੇ ਕਰਾਂਗੇ। ਜੇ ਕਿਸੇ ਵੀਰ ਭਰਾ ਨੂੰ ਕੱਟਾ ਚੰਗਾ ਲੱਗਦਾ, ਉਹ ਆ ਕੇ ਵੀਰ ਨਾਲ ਗੱਲਬਾਤ ਕਰਕੇ, ਜਾਂਚ ਪਰਖ ਕੇ, ਤਸੱਲੀ ਕਰਕੇ ਤੁਸੀਂ ਕੱਟਾ ਖਰੀਦ ਸਕਦੇ ਹੋ। ਤੁਹਾਨੂੰ ਐਂਡ 'ਤੇ ਕੱਟੇ ਦਾ ਤੋਰਾ ਚੈੱਕ ਕਰਾਵਾਂਗੇ। ਸੋ ਵੀਰੇ ਲੰਬਾ ਤੋਰ ਦਿਓ ਇੱਥੋਂ, ਦੁਬਾਰਾ ਇੱਕ ਵਾਰ ਤੁਰਦੇ ਤੋਂ ਚੈੱਕ ਕਰ ਲਓ। ਟੈਸਟੀਕਲਾਂ ਦੀ ਬਣਤਰ, ਸਾਫ ਸੁਥਰੇ ਅੰਗਾਂ ਪੈਰਾਂ ਦਾ ਬਿਲਕੁਲ ਸਹੀ ਤੋਰਾ ਗਾ। ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਹੈਗੀ। ਸੋ ਵੀਰ ਦਾ ਤੁਹਾਨੂੰ ਡਿਟੇਲ ਲੈ ਕੇ ਦਿੱਤੀ, ਕੱਲੀ ਕੱਲੇ ਪੱਖ ਤੋਂ ਤੁਹਾਨੂੰ ਜਾਣੂ ਕਰਵਾਇਆ ਗਾ। ਸੋ ਜੇ ਕਿਸੇ ਹੋਰ ਵੀਰ ਨੇ ਕੋਈ ਡਾਊਟ ਹੈ ਕਿਸੇ ਵੀਰ ਨੂੰ, ਉਹ ਤੁਸੀਂ ਵੀਰ ਨਾਲ ਫੋਨ 'ਤੇ ਗੱਲਬਾਤ ਕਰਕੇ ਕਲੀਅਰ ਕਰਕੇ, ਆ ਕੇ ਜਾਂਚ ਪਰਖ ਕੇ, ਤਸੱਲੀ ਕਰਕੇ ਕੱਟਾ ਖਰੀਦ ਸਕਦੇ ਹੋ। ਸੋ ਵੀਡੀਓ ਐਂਡ ਤੱਕ ਦੇਖਣ ਦੇ ਲਈ ਬਣੇ ਰਹੋ। ਧੰਨਵਾਦ ਜੀ।